21 ਨਵੰਬਰ ਨੂੰ ਪਠਾਨਕੋਟ ਦੀ ਵੱਖ-ਵੱਖ ਥਾਵਾਂ ਤੇ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ, ਪੰਗੋਲੀ ਚੌਂਕ ਸ਼ਾਹਪੁਰ ਕੰਡੀ, ਉੱਥੇ ਗਨ ਪੁਆਇੰਟ ਤੇ ਦੁਕਾਨਦਾਰਾਂ ਕੋਲੋਂ ਪੈਸੇ ਲੁੱਟੇ ਗਏ ਅਤੇ ਉਸ ਤੋਂ ਬਾਅਦ ਜਿਹੜੀ ਹੈ ਉਹ ਸ਼ਹਿਰ ਦੇ ਵਿੱਚ ਗਨ ਪੁਆਇੰਟ ਤੇ ਜਿਹੜੀ ਸਨੈਚਿੰਗ ਦੀ ਵਾਰਦਾਤ ਹੈ, ਉਸ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ, ਪਹਿਲੀ ਜਿਹੜੀ ਰਿਪੋਰਟ, ਪਹਿਲੀ FIR ਜਿਹੜੀ ਹੈ ਉਹ ਸ਼ਾਹਪੁਰ ਕੰਡੀ ਥਾਣੇ ਤੇ ਦਰਜ ਹੋਈ ਹੈ ਤੇ ਦੂਜੀ ਜਿਹੜੀ ਹੈ ਉਹ ਡਿਵੀਜ਼ਨ ਨੰਬਰ 2 'ਚ ਹੋਈ ਹੈ, ਜੋ ਕਿ ਫਾਈਲ ਨੰਬਰ 152 ਡਿਵੀਜ਼ਨ 2 'ਚ ਦਰਜ ਕੀਤੀ ਹੈ ਅੰਡਰ ਸੈਕਸ਼ਨ 379। ਇਸ ਦੀ ਜਾਣਕਾਰੀ ਦਿੰਦੇ ਹੋਏ DSP Sumir Singh ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਨਾਲ ਜਿਹੜੇ ਸਨੈਚਰਸ ਨੇ ਗਨ ਪੁਆਇੰਟ ਤੇ ਜਿਹੜੇ ਨੇ ਇਸ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਜਿਹੜੀ ਜਾਂਚ ਪੜਤਾਲ ਕਰਨ ਲਈ ਮਾਨਯੋਗ SSP ਨੇ ਟੀਮਾਂ ਨੂੰ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸੈਸ਼ਨ 'ਚ ਡਿਵਾਈਡ ਕੀਤਾ। ਇਹਨਾਂ ਚੋਰਾਂ ਨੂੰ ਫੜਨ ਦੇ ਲਈ, ਇਹਨਾਂ ਸਨੈਚਰਸ ਨੂੰ ਫੜਨ ਦੇ ਲਈ। ਇੱਕ ਪਾਸੇ ਚੋਰੀ ਦੀ ਵਾਰਦਾਤਾਂ ਵੱਧਦੀਆਂ ਨੇ ਔਰ ਦੂਜੇ ਪਾਸੇ ਜਿਹੜੇ ਨੇ ਸਨੈਚਰ ਦੀ ਜਿਹੜੀ ਵਾਰਦਾਤਾਂ ਨੇ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ, ਪਰ ਪੁਲਿਸ ਵੱਲੋਂ ਇਹਨਾਂ ਤੇ ਰੋਕਥਾਮ ਪਾਉਣ ਲਈ ਜਿਹੜੇ ਨੇ ਪੂਰੇ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਉਹਦੇ ਜੇ ਅਸੀਂ ਗੱਲ ਕਰੀਏ ਤਾਂ DSP ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਕਿਸ ਤਰ੍ਹਾਂ ਨਾਲ ਮਾਨਯੋਗ SSP ਨੇ ਟੀਮਾਂ ਨੂੰ ਡਿਵਾਈਡ ਕਰਕੇ ਪ੍ਰੋਜੈਕਟ ਚਲਾਇਆ ਹੈ। ਇਸ ਆਪਰੇਸ਼ਨ ਵਿੱਚ ਜਿਹੜਾ ਇੱਕ ਨੌਜਵਾਨ ਹੈ, ਉਹਨਾਂ ਨੇ ਦੱਸਿਆ ਹੈ ਕਿ ਜਿਹੜੇ ਚਾਰ ਨੌਜਵਾਨ ਨੇ ਉਹ ਸਕੂਟੀ ਅਤੇ ਇੱਕ ਬਾਈਕ ਤੇ ਆਂਦੇ ਨੇ। ਉਹਨਾਂ ਦੱਸਿਆ ਕਿ ਇਹ ਦੋ ਦੋ ਨੌਜਵਾਨ ਮੋਟਰਸਾਈਕਲ ਤੇ ਅਤੇ ਸਕੂਟੀ ਤੇ ਬੈਠ ਕੇ ਜਿਹੜੇ ਨੇ ਸਨੈਚਿੰਗ ਦੀ ਵਾਰਦਾਤ ਨੂੰ ਗਨ ਪੁਆਇੰਟ ਤੇ ਜਿਹੜਾ ਹੈ ਉਹ ਅੰਜਾਮ ਜਿਹੜਾ ਇਹਨਾਂ ਵੱਲੋਂ ਦਿੱਤਾ ਜਾਂਦਾ ਹੈ। ਉਹਨਾਂ ਦੱਸਿਆ ਹੈ ਕਿ ਇਹਨਾਂ ਵਿੱਚੋਂ ਇੱਕ ਨੌਜਵਾਨ ਜਿਹੜਾ ਹੈ, ਜਦੋਂ ਜਾਂਚ ਪੜਤਾਲ ਕੀਤੀ ਗਈ, ਇਨਸਪੈਕਸ਼ਨ ਕੀਤੀ ਗਈ, ਤਾਂ ਟੈਕਨੀਕਲ ਟੀਮਸ ਨਾਲ ਰਲ ਕੇ ਪੁਲਿਸ ਨੌਜਵਾਨਾਂ ਨੇ, ਪੁਲਿਸ ਕਰਮਚਾਰੀਆਂ ਨੇ ਇੱਕ ਜਿਹੜਾ ਇਹਨਾਂ ਵਿੱਚੋਂ ਸਨੈਚਰ ਹੈ ਉਸ ਦੀ ਜਾਂਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਹੈ ਕਿ ਉਹ ਰੇਲਵੇ ਕਲੋਨੀ ਪਠਾਨਕੋਟ ਦਾ ਰਹਿਣ ਵਾਲਾ ਹੈ। ਰੇਲਵੇ ਕਲੋਨੀ ਪਠਾਨਕੋਟ ਦਾ ਆਕਾਸ਼ ਨਾਮ ਹੈ ਉਸ ਦਾ ਅਤੇ ਤਿੰਨ ਜਣੇ ਜਿਹੜੇ ਨੇ ਉਹ ਬਟਾਲਾ ਦੇ ਰਹਿਣ ਵਾਲੇ ਨੇ। ਤੁਹਾਨੂੰ ਦੱਸ ਦਈਏ, ਪੁਲਿਸ ਵੱਲੋਂ ਆਪਰੇਸ਼ਨ ਜਿਹੜਾ ਹੈ ਅਜੇ ਵੀ ਜਾਰੀ ਹੈ, ਜਾਣਕਾਰੀ ਦਿੰਦੇ ਹੋਏ DSP ਨੇ ਦੱਸਿਆ ਹੈ। ਆਓ ਦੇਖਦੇ ਹਾਂ ਇਹ ਰਿਪੋਰਟ।
ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਨਵੰਬਰ 21 ਨੂੰ ਪਠਾਨਕੋਟ ਦੇ ਵੱਖ-ਵੱਖ ਜਗ੍ਹਾਵਾਂ ਤੇ ਜਿਹੜੀ ਹੈ ਗਨ ਪੁਆਇੰਟ ਤੇ ਜਿਹੜੀ ਹੈ ਸਨੈਚਿੰਗ ਕਰਨ ਦੀ ਇਨਫੋਰਮੇਸ਼ਨ ਆਈ ਸੀ, ਜਿਹਦੇ ਬਾਅਦ ਆਪਾਂ ਇੱਕ FIR police station Shahpur ਕੰਡੀ ਦਰਜ ਕੀਤੀ ਸੀ, ਜਿਹਦੇ ਵਿੱਚ ਪੰਗੋਲੀ ਚੌਂਕ ਤੋਂ ਖੋਹ ਹੋਈ ਸੀ ਗਨ ਪੁਆਇੰਟ ਤੇ। ਬਾਕੀ ਜਿਹੜੀ ਦੂਸਰੀ FIR ਆ, ਉਹ ਆਪਾਂ ਡਿਵੀਜ਼ਨ ਨੰਬਰ 2 'ਚ ਦਰਜ ਕੀਤੀ ਸੀ, 152 ਨੰਬਰ FIR under section 379B। ਇਹਦੇ ਵਿੱਚ ਇਸ ਤਰ੍ਹਾਂ ਸੀ ਕਿ ਵੀ ਚਾਰ ਨੌਜਵਾਨ ਬੰਦੇ ਇੱਕ ਸਕੂਟੀ ਤੇ ਤੇ ਇੱਕ ਮੋਟਰਸਾਈਕਲ ਤੇ ਇਹ ਦੋ ਦੋ ਬੈਠੇ ਸੀ ਤੇ ਇਹਨਾਂ ਨੇ ਇਹ ਤਿੰਨ ਜਗ੍ਹਾ ਸ਼ਹਿਰ 'ਚ ਵਾਰਦਾਤ ਕੀਤੀ ਸੀ, ਇੱਕ ਪੰਗੋਲੀ ਚੌਂਕ 'ਚ ਤੇ ਦੋ ਵਾਰਦਾਤਾਂ ਸ਼ਹਿਰ 'ਚ, ਜਿੱਥੇ ਇਹ ਗਨ ਪੁਆਇੰਟ ਤੇ ਇਹਨਾਂ ਨੇ ਜਿਹੜੇ ਪੈਸੇ ਹੈ ਦੁਕਾਨ ਵਾਲਿਆਂ ਕੋਲੋਂ ਖੋਹੇ ਸੀ। ਉਹਦੇ ਬਾਅਦ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਨੇ ਸਪੈਸ਼ਲ ਟੀਮਸ ਬਣਾਈਆਂ ਸੀ, ਜਿਹਦੇ ਵਿੱਚ ਉਹ ਟੀਮਸ ਲਗਾਤਾਰ ਇਹਨਾਂ ਦਾ ਮੂਵ ਪੈਟਰਨ, ਇਹਨਾਂ ਦੀ ਫੁਟੇਜਿਸ ਵਗੈਰਾ ਸਟੱਡੀ ਕਰ ਰਹੀ ਸੀ ਤੇ ਬਾਕੀ ਵੀ ਜਿਹੜੇ ਇਹਨਾਂ ਦੇ ਫਿਜ਼ੀਕਲ ਐਵੀਡੈਂਸ ਸੀ, ਆਪਾਂ ਜਿਹੜੇ ਆ ਉਹ ਲਗਾਤਾਰ ਕਲੈਕਟ ਕਰ ਰਹੇ ਸੀ। ਉਸ ਦੇ ਬਾਅਦ ਜਿਹੜੇ ਐਸਐਚਓ ਡਿਵੀਜ਼ਨ ਨੰਬਰ 2 ਹੈ, ਸ਼੍ਰੀ ਮਨਦੀਪ ਸਲਗੋਤਰਾ ਜੀ, ਇਹਨਾਂ ਨੇ ਫਰਦਰ ਇਸ ਲੀਡ ਨੂੰ ਡਿਵੈਲਪ ਕੀਤਾ ਸੀ ਤੇ ਉਹਦੇ ਬਾਅਦ ਆਪਣੇ ਕੋਲ ਇੱਕ ਬ੍ਰੇਕ ਥਰੂ ਆਇਆ ਸੀ, ਜਿਹਦੇ ਵਿੱਚ ਆਪਾਂ ਨੂੰ ਇੱਕ ਮੁੰਡਾ ਜਿਹੜਾ ਉਹ ਫੁਟੇਜ ਤੋਂ ਤੇ ਟੈਕਨੀਕਲ ਅਸਿਸਟੈਂਸ ਤੋਂ ਆਇਡੈਂਟੀਫਾਈ ਹੋਇਆ ਸੀ। ਫਿਰ ਉਸ ਮੁੰਡੇ ਨੂੰ ਆਪਾਂ ਜਿਹੜਾ ਇਮੀਡੀਏਟਲੀ ਰਾਊਂਡ ਅਪ ਕੀਤਾ ਸੀ ਤੇ ਪੁੱਛਗਿੱਛ 'ਚ ਉਹਨੇ ਫਿਰ ਆਪਣੀ ਗੱਲ ਮੰਨੀ ਸੀ। ਉਸ ਦੋਸ਼ੀ ਦਾ ਨਾਮ ਹੈ ਆਕਾਸ਼ ਸਨ ਆਫ ਰਾਜਕੁਮਾਰ, ਉਹ ਰਹਿਣ ਵਾਲਾ ਰੇਲਵੇ ਕਲੋਨੀ ਪਠਾਨਕੋਟ ਦਾ। ਤੇ ਇਹ ਜਿਹੜਾ ਮੁੰਡਾ ਸੀ, ਉਹ ਚਾਰ ਜਿਹੜੇ ਦੋਸ਼ੀ ਸੀ ਉਹਨਾਂ ਚੋਂ ਇੱਕ ਮੁੰਡਾ ਸੀ ਤੇ ਇਹਨਾਂ ਨੇ ਜਿਹੜੀ ਹੈ ਬੜੀ ਹੀ ਚਲਾਕੀ ਨਾਲ ਇਹ ਵਾਰਦਾਤ ਪਲਾਨ ਕੀਤੀ ਸੀ। ਫਿਰ ਉਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਬਾਕੀ ਦੋਸ਼ੀ ਤਿੰਨ ਹੈ, ਉਹ ਬਟਾਲੇ ਦੇ ਰਹਿਣ ਵਾਲੇ ਹੈ ਤੇ ਇਹਨਾਂ ਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜਾ ਇਹ ਵਾਰਦਾਤ ਲੁੱਟ ਖੋਹ ਦੀ ਅੰਜਾਮ ਦਿੱਤੀ ਸੀ ਤੇ ਗਨ ਪੁਆਇੰਟ ਤੇ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਪੈਸੇ ਖੋਹੇ ਸੀ। ਉਹਦੇ ਬਾਅਦ ਇਹਦੇ ਦੁਆਰਾ ਦਿੱਤੀ ਇਨਫੋਰਮੇਸ਼ਨ ਤੇ ਆਪਾਂ ਫਰਦਰ ਰੇਡਸ ਕੀਤੀਆਂ ਤੇ ਇੱਥੋਂ ਫਿਰ ਆਪਾਂ ਆਪਣੀ special team under SHO division number 2 ਭੇਜੀ ਸੀ ਦਿੱਲੀ। ਦਿੱਲੀ ਤੋਂ ਫਿਰ ਆਪਾਂ ਦੂਸਰਾ ਜਿਹੜਾ ਆਰੋਪੀ ਹੈ ਉਹ ਫੜਿਆ, ਉਹਦਾ ਨਾਮ ਹੈ ਗੁਰਸ਼ਰਨਜੀਤ ਸਿੰਘ ਇਲਿਆਸ ਲਵਲੀ, ਪੁੱਤਰ ਬਲਵੰਤ ਸਿੰਘ, ਇਹ ਰਹਿਣ ਵਾਲਾ ਬਟਾਲੇ ਦਾ। ਇਸ ਪੂਰੀ ਵਾਰਦਾਤ 'ਚ ਜਿਹੜੀ ਇਸਤੇਮਾਲ ਹੋਈ ਸਕੂਟੀ ਵੀ ਆਪਾਂ ਰਿਕਵਰ ਕੀਤੀ ਹੈ, ਕੁਝ ਕੈਸ਼ ਵੀ ਰਿਕਵਰ ਕੀਤਾ ਤੇ ਇਸ ਪੂਰੇ ਕੇਸ ਨੂੰ ਆਪਾਂ ਜਿਹੜਾ ਹੈ ਟਰੇਸ ਕਰ ਲਿਆ। ਜਿਹੜੇ ਬਾਕੀ ਬਚਦੇ ਦੋ ਦੋਸ਼ੀ ਹੈ, ਉਹਨਾਂ ਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਵੀ ਆਪਾਂ ਆਇਡੈਂਟੀਫਾਈ ਕਰ ਲਏ ਆ, ਉਹਦੇ ਉੱਪਰ ਆਪਾਂ ਕੰਮ ਕਰ ਰਹੇ ਹਾਂ। ਤੇ ਇਸ ਕੇਸ ਨੂੰ ਆਪਾਂ ਬੜੀ ਸਕਸੈਸਫੁਲੀ ਜਿਹੜਾ ਉਹ ਟਰੇਸ ਕੀਤਾ ਤੇ ਇਹਦੇ 'ਚ ਸਾਰੇ ਮੁਲਾਜ਼ਮਾਂ ਨੇ ਜਿਹੜਾ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਕਿਸੇ ਵੀ ਕ੍ਰਾਈਮ ਨੂੰ ਹਲਕੇ 'ਚ ਨਹੀਂ ਲੈਂਦੀ। ਇੱਥੇ ਕੋਈ ਵੀ ਜਿਹੜਾ ਕ੍ਰਾਈਮ ਹੁੰਦਾ, ਉਹਦੀ ਆਪਾਂ ਪ੍ਰੋਪਰ ਫੋਲੋ ਅਪ ਕਰਨੇ ਆ ਤੇ ਉਹਨੂੰ ਉਹਦੇ ਅੰਜਾਮ ਤੱਕ ਲੈ ਕੇ ਜਾਂਦੇ ਹਾਂ। ਤੇ ਇੱਥੇ ਪਠਾਨਕੋਟ 'ਚ ਕੋਈ ਵੀ ਇਸ ਤਰ੍ਹਾਂ ਦਾ ਕੇਸ ਜਿਹੜਾ ਅਨਟਰੇਸ ਰਹਿ ਜੇ, ਇਸ ਤਰ੍ਹਾਂ ਦੇ ਚਾਂਸਸ ਬਹੁਤ ਘੱਟ ਹੈ। ਤੇ ਪੁਲਿਸ ਪੂਰੇ ਆਪਣੇ ਜ਼ੋਰ ਨਾਲ ਲੱਗੀ ਹੈ ਕਿ ਸ਼ਹਿਰ ਨੂੰ ਕ੍ਰਾਈਮ ਫਰੀ ਬਣਾਈਏ। ਜਿਹੜਾ ਵੀ ਕ੍ਰਾਈਮ ਹੁੰਦਾ, ਉਹ 'ਤੇ ਆਪਾਂ ਚੜ੍ਹ ਕੇ ਕੰਮ ਕਰਨੇ ਆ ਤੇ ਉਹਨੂੰ ਜਲਦੀ ਤੋਂ ਜਲਦੀ ਟਰੇਸ ਕਰਨੇ ਆ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਆਪਾਂ ਬਣਦੀ ਜਿਹੜੀ ਉਹਨਾਂ ਦੀ ਸਜ਼ਾ ਉਹ ਦਵਾਉਂਦੇ ਹਾਂ।
ਜੀ, ਇਹਦੇ 'ਚ ਜੋ ਕੰਪਲੇਨੈਂਟਸ ਨੇ ਸਾਨੂੰ ਦੱਸਿਆ ਸੀ ਕਿ ਉਹਨਾਂ ਨੇ ਇੱਕ ਪਿਸਟਲ ਦਿਖਾ ਕੇ ਸਾਡੇ ਕੋਲੋਂ ਜਿਹੜੇ ਆ ਕਿ ਵੀ ਪੈਸੇ ਲੁੱਟੇ ਸੀ। ਹੁਣ ਉਹਦੇ ਉੱਪਰ ਆਪਾਂ ਤਫਤੀਸ਼ ਕਰ ਰਹੇ ਹਾਂ। ਇਹਦੇ ਬਾਰੇ ਮੈਂ ਹੁਣ ਐਟ this point ਜ਼ਿਆਦਾ ਨਹੀਂ ਦੱਸ ਸਕਦਾ, ਬਟ ਉੱਤੇ ਆਪਾਂ ਕੰਮ ਕਰ ਰਹੇ ਹਾਂ। ਜਦੋਂ ਇਹ ਪੂਰੀ ਜਿਹੜਾ ਕੇਸ ਅਨਫੋਲਡ ਹੋ ਜਾਂਦਾ, ਦੋਸ਼ੀ ਆਪਾਂ ਜਿਹੜੇ ਬਚਦੇ ਵੀ ਦੋ ਫੜ ਫੜ ਲੈਂਦੇ ਹਾਂ, ਉਹਦੇ ਬਾਅਦ ਫਿਰ ਮੈਂ ਡਿਟੇਲ 'ਚ ਦੱਸੂੰਗਾ ਕਿ ਵੀ ਕਿਹੜੇ ਵੈਪਨ ਸੀ ਅਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਨੇ ਯੂਜ਼ ਕੀਤੇ, ਕਿੱਥੋਂ ਆਏ। ਪਰ ਜਿਹੜੀ ਹਾਲ ਦੀ ਘੜੀ ਮੈਂ ਦੱਸਣਾ ਚਾਹੁੰਦਾ ਕਿ ਇਸ ਕੇਸ ਨੂੰ ਆਪਾਂ ਟਰੇਸ ਕਰ ਲਿਆ, ਦੋ ਦੋਸ਼ੀ ਫੜ ਲਏ ਆ, ਬਾਕੀ ਦੋ ਆਇਡੈਂਟੀਫਾਈ ਕਰ ਲਏ ਆ ਆਪਾਂ ਅਤੇ ਉਹਨਾਂ ਉੱਪਰ ਆਪਾਂ ਲਗਾਤਾਰ ਕੰਮ ਕਰ ਰਹੇ ਹਾਂ ਅਤੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਆਪਾਂ ਫੜਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।